ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਣੇ ਪੌਦਿਆਂ ਦੇ ਵਿੱਚ ਮਲਚਿੰਗ ਕੀਤੀ ਜਾਂਦੀ ਆ ਉਹਦੇ ਬਾਰੇ ਆ। ਉਹ ਜਿਹੜਾ ਕੁਦਰਤ ਨੇ ਡਿਜ਼ਾਈਨ ਕੀਤਾ ਪੌਦਿਆਂ ਦਾ ਇਸ ਤਰ੍ਹਾਂ ਹੁੰਦਾ ਵੀ ਉਹ ਬਹੁਤ ਸਾਰੇ ਪੌਦੇ ਨੇ ਜਿਹੜੇ ਆਪਣੇ ਸਰਦੀ 'ਚ ਪੱਤੇ ਝਾੜ ਦਿੰਦੇ ਨੇ, ਤਾਂ ਉਹ ਆਪਣੇ ਲਈ ਇੱਕ ਤਰ੍ਹਾਂ ਦੀ ਖੁਰਾਕ ਬਣਾ ਲੈਂਦੇ ਨੇ ਜਿਹੜੀ ਉਹਨਾਂ ਨੂੰ ਗਰਮੀ ਦੇ ਵਿੱਚ ਬਰਸਾਤਾਂ ਹੁੰਦੀਆਂ ਤੇ ਮਿਲਦੀ ਰਹਿੰਦੀ ਹੈ ਤੇ ਪੌਦਿਆਂ ਦਾ ਵਿਕਾਸ ਹੁੰਦਾ। ਪਰ ਬਹੁਤ ਜਗ੍ਹਾ ਥਾਵਾਂ 'ਤੇ ਇਸ ਤਰ੍ਹਾਂ ਦੇਖਿਆ ਜਾਂਦਾ ਵੀ ਜਿਹੜੇ ਪੌਦੇ ਹੁੰਦੇ ਨੇ ਉਹਨਾਂ ਥੱਲਿਓਂ ਘਾਹ ਨੂੰ ਇਕੱਠਾ, ਆਪਣੇ ਪੱਤਿਆਂ ਨੂੰ ਇਕੱਠਾ ਕਰਕੇ ਅੱਗ ਲਾ ਦਿੱਤੀ ਜਾਂਦੀ ਆ। ਪਰ ਜਿਵੇਂ ਆਪਾਂ ਇਹਨਾਂ ਬੂਟਿਆਂ ਦੀ, ਦੋਸਤੋ ਇਹ ਫਾਲਸੇ ਦੇ ਬੂਟੇ ਨੇ, ਇਹਨਾਂ ਦੀ ਆਪਾਂ ਨੇ ਕਟਿੰਗ ਕਰ ਦਿੱਤੀ ਸੀ। ਤੇ ਜਿਹੜਾ ਕਚਰਾ, ਕਿਉਂਕਿ ਜਦੋਂ ਕੁਦਰਤੀ ਖੇਤੀ ਹੁੰਦੀ ਹੈ ਤਾਂ ਹਰੇਕ ਪੌਦਿਆਂ ਦਾ ਕਚਰਾ ਬਹੁਤ ਜ਼ਿਆਦਾ ਬਣ ਜਾਂਦਾ ਜਿਹੜਾ ਉਹਨਾਂ ਦੀ ਖੁਰਾਕ ਹੁੰਦਾ। ਤੇ ਬਰਸਾਤਾਂ ਪੈਣਗੀਆਂ ਅੱਗੇ ਜਾ ਕੇ ਇਹ ਇਸ ਤਰ੍ਹਾਂ ਇਹ ਮਿੱਟੀ 'ਚ ਰਲਦੇ ਰਹਿਣਗੇ ਤੇ ਪੌਦੇ ਨੂੰ ਦੋ ਚੀਜ਼ਾਂ ਦਾ ਲਾਭ ਹੋਊ, ਇੱਕ ਤਾਂ ਇੱਥੇ ਨਦੀਨ ਨਹੀਂ ਉੱਗਣਾ, ਇੱਕ ਉਹਨੂੰ ਪਾਣੀ ਦੀ ਕਮੀ ਨਹੀਂ ਆਉਣੀ, ਕਿਉਂਕਿ ਇਹਨੇ ਮਿੱਟੀ ਨੂੰ ਬੜਾ ਵਧੀਆ ਢੰਗ ਨਾਲ ਢੱਕ ਰੱਖਦੀ ਜੋ ਵੀ ਮਲਚਿੰਗ ਹੁੰਦੀ ਆ। ਤੇ ਜਦੋਂ ਮਿੱਟੀ ਤੱਕ ਸੂਰਜ ਦੀ ਰੌਸ਼ਨੀ ਨਹੀਂ ਪੈਂਦੀ ਤਾਂ ਉਹ ਨਮੀ ਬਣੀ ਰਹਿੰਦੀ ਹੈ ਤੇ ਪੌਦੇ ਨੂੰ ਖੁਰਾਕੀ ਤੱਤ ਲੈਣੇ ਬੜੇ ਸੌਖੇ ਹੋ ਜਾਂਦੇ ਨੇ ਤੇ ਇਸ ਤਰ੍ਹਾਂ ਇਹ ਬਣਿਆ ਰਹਿੰਦਾ। ਪਰ ਆਪਾਂ ਜਿਵੇਂ ਕੁਦਰਤੀ ਖੇਤੀ ਕਰਦੇ ਹਾਂ, ਬਾਹਰ ਨਾਲ ਦੇ ਖੇਤ ਦੂਜੇ ਹੋਣ ਕਰਕੇ ਕਈ ਵਾਰੀ ਨੁਕਸਾਨ ਹੋ ਜਾਂਦਾ, ਕਿਉਂਕਿ ਆਪਾਂ ਤਾਂ ਮਲਚਿੰਗ ਕਰਕੇ ਆਪਣਾ ਕੰਮ ਨਿਬੇੜ ਦਿੰਦੇ ਹਾਂ। ਤੇ ਇਸ ਲਈ ਬੇਨਤੀ ਹੈ ਕਿਸਾਨ ਵੀਰਾਂ ਨੂੰ, ਜਿਹੜੇ ਆਪਣੇ ਗੁਆਂਢੀਆਂ ਦੇ ਖੇਤਾਂ ਦੇ ਨਾਲ ਖੇਤ ਹੁੰਦੇ ਨੇ ਉੱਥੇ ਥੋੜ੍ਹੀ ਜਿਹੀ ਮਲਚਿੰਗ ਘੱਟ ਕਰਿਆ ਕਰੋ ਜਾਂ ਮਲਚਿੰਗ ਇੱਧਰ ਉੱਧਰ ਰੱਖ ਲਿਆ ਕਰੋ, ਕਿਉਂਕਿ ਟਾਈਮ ਲੰਘੀ ਜਾਂਦਾ। ਜਿਵੇਂ ਆਪਣੇ ਗਾਹਾਂ ਵਢਾਈ ਹੁੰਦੀ ਆ ਕਣਕ ਦੀ ਵਾਢੀ 'ਚ, ਕਈ ਵਾਰੀ ਨਾਲ ਦੇ ਖੇਤ ਵਾਲੇ ਨਾੜ ਨੂੰ ਅੱਗ ਲਾਉਂਦੇ ਨੇ ਤਾਂ ਉਹ ਅੱਗ ਜਿੱਥੇ ਮਲਚਿੰਗ ਹੁੰਦੀ ਆ ਉੱਥੇ ਬਹੁਤੀ ਆ ਜਾਂਦੀ ਆ। ਤੇ ਮਲਚਿੰਗ ਦੇ ਵਿੱਚ ਜਦੋਂ ਅੱਗ ਆ ਜਾਂਦੀ ਹੈ ਤਾਂ ਉਹ ਬੂਟੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਸੋ ਮਲਚਿੰਗ ਜ਼ਿਆਦਾ ਮੋਟੀ ਕਰਨੀ ਤਾਂ ਖੇਤ ਦੇ ਆਪਾਂ ਵਿੱਚ ਜ਼ਿਆਦਾ ਕਰਿਆ ਕਰੋ, ਬਾਹਰਲੀ ਸਾਈਡ 'ਤੇ ਕੋਸ਼ਿਸ਼ ਕਰੋ ਵੀ ਘੱਟ ਤੋਂ ਘੱਟ ਮਲਚਿੰਗ ਕੀਤੀ ਜਾਵੇ ਤਾਂ ਕਿ ਆਪਣਾ ਉਸ ਬੂਟੇ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਜਿਹਨੇ ਅੱਗ ਲਾਉਣੀ ਆ ਉਹਨੇ ਤਾਂ ਲਾ ਹੀ ਦੇਣੀ ਆ, ਉਹਨੂੰ ਸਮਝਾਉਣਾ ਬਹੁਤ ਔਖਾ। ਫਿਰ ਵੀ ਆਪਾਂ ਨੂੰ ਆਪਣੇ ਬੂਟੇ ਨੂੰ ਬਚਾਉਣ ਲਈ ਕਈ ਵਾਰੀ 3-4 ਸਾਲ ਦਾ ਬੂਟਾ ਤਿਆਰ ਹੋਇਆ ਹੁੰਦਾ, ਕਿਉਂਕਿ ਸਾਡੇ ਕਈ ਬੂਟਿਆਂ ਦਾ ਨੁਕਸਾਨ ਹੋ ਗਿਆ ਸੀ, ਪਰ ਉਹ ਕੁਦਰਤੀ ਖੇਤੀ ਹੋਣ ਕਰਕੇ ਦੁਬਾਰਾ ਤੋਂ ਫੇਰ ਚੱਲ ਪਏ, ਫੋਕੇ ਨਹੀਂ ਚੰਗੀ ਤਰ੍ਹਾਂ, ਪਰ ਇੱਕ ਵਾਰੀ ਜਾਣੀ ਪੂਰੇ ਸੁਕਾ ਦਿੱਤੇ ਸਨ ਉੱਪਰੋਂ। ਸੋ ਜਿੱਥੇ ਵੀ ਮਲਚਿੰਗ ਹੁੰਦੀ ਆ ਉਹਨੂੰ ਵਿੱਚ ਆਪਣੇ ਖੇਤ ਦੇ ਜਹਾਂ ਮਤਲਬ ਜਿੱਥੇ ਤੱਕ ਗੁਆਂਢੀ ਦੀ ਅੱਗ ਨਾ ਪਹੁੰਚ ਸਕੇ ਉੱਥੇ ਵਧੀਆ ਢੰਗ ਨਾਲ ਕਰੋ। ਬਾਹਰਲੀ ਸਾਈਡਾਂ 'ਤੇ ਆਪਾਂ ਘੱਟ ਤੋਂ ਘੱਟ ਮਲਚਿੰਗ ਕਰੀਏ। ਜਦੋਂ ਲੱਗ ਗਿਆ ਵੀ ਹੁਣ ਟਾਈਮ ਲੰਘ ਗਿਆ ਵੀ ਅੱਗ ਹੁਣ ਨਹੀਂ ਲੱਗ ਸਕਦੀ, ਗਾਹਾਂ ਖੇਤ ਤਿਆਰ ਹੋ ਰਹੇ ਨੇ, ਤਾਂ ਉਦੋਂ ਮਲਚਿੰਗ ਮੋਟੀ ਕਰ ਦਿਓ। ਇਸ ਤਰ੍ਹਾਂ ਆਪਾਂ ਗੁਆਂਢੀਆਂ ਦੇ ਸਾਈਡਾਂ ਤੋਂ ਆਉਣ ਵਾਲੀ ਅੱਗ ਤੋਂ ਆਪਣੇ ਬੂਟਿਆਂ ਨੂੰ ਬਚਾ ਸਕੀਏ, ਕਿਉਂਕਿ ਮਲਚਿੰਗ ਪੌਦਿਆਂ ਲਈ ਬਹੁਤ ਜ਼ਰੂਰੀ ਹੈ।
ਜਿਹੜੇ ਪੌਦੇ ਕੋਲ ਮਲਚਿੰਗ ਹੋਈ ਹੁੰਦੀ ਆ, ਕਿਉਂਕਿ ਉਹਦਾ ਹੀ ਕਚਰਾ, ਉਹਦੀ ਕਟਿੰਗ ਵਗੈਰਾ ਆਪਾਂ ਹੇਠਾਂ ਸਿੱਟ ਦਿੰਦੇ ਹਾਂ, ਕਿਉਂਕਿ ਕੁਦਰਤ ਦਾ ਡਿਜ਼ਾਇਨ ਇਸ ਤਰ੍ਹਾਂ ਵੀ ਉਹ ਪੌਦੇ ਆਪਣੀ ਹੇਠਲੀ ਜੋ ਉਹਨੇ ਧਰਤੀ ਥੱਲੇ ਜਗ੍ਹਾ ਬੂਟਿਆਂ ਕੋਲ ਹੈ, ਉੱਥੇ ਉਹ ਆਪਣਾ ਆਪ ਨੂੰ ਬਚਾਉਣ ਲਈ ਇਸ ਤਰ੍ਹਾਂ ਕੁਦਰਤ ਦਾ ਡਿਜ਼ਾਇਨ ਆ, ਉਹਨੂੰ ਆਪਾਂ ਵਧੀਆ ਬਣਾ ਕੇ ਰੱਖੀਏ। ਕਿਉਂਕਿ ਕਟਿੰਗ ਕਰਨ ਦਾ ਮਤਲਬ ਇਹ ਹੁੰਦਾ, ਜਿਹੜੀ ਆ ਪ੍ਰੂਨਿੰਗ ਕਰਦੇ ਹਾਂ, ਵੀ ਉਹਦਾ ਉਤਪਾਦਨ ਵਧੀਆ ਬਣਿਆ ਰਹੇ ਅਤੇ ਬੂਟਾ ਜ਼ਿਆਦਾ ਉੱਚਾ ਨਾ ਹੋਵੇ, ਕਿਉਂਕਿ ਜਿੰਨਾ ਜ਼ਿਆਦਾ ਬੂਟਾ ਉੱਚਾ ਹੁੰਦਾ ਫਿਰ ਪੰਛੀ ਵੀ ਉਹ 'ਤੇ ਫਲ ਫਰੂਟ ਤੋੜ ਕੇ ਨੁਕਸਾਨ ਕਰਦੇ ਨੇ। ਛੋਟੇ ਬੂਟੇ 'ਤੇ ਫਿਰ ਉਹ ਘੱਟ ਆਉਂਦੇ ਨੇ, ਕਿਉਂਕਿ ਹੇਠਾਂ ਉਹਨਾਂ ਨੂੰ ਸੱਪ ਜਾਂ ਹੋਰ ਜੀਵਾਂ ਦਾ ਡਰ ਹੁੰਦਾ। ਨੀਵੇਂ ਥਾਂ 'ਤੇ ਉਹ ਹਮਲਾ ਬਹੁਤ ਜ਼ਿਆਦਾ ਘੱਟ ਜਾਂਦਾ। ਸੋ ਇਸ ਤਰ੍ਹਾਂ ਆਪਾਂ ਇਹਨਾਂ ਬੂਟਿਆਂ ਨੂੰ ਬਚਾ ਕੇ ਰੱਖੀਏ, ਕਿਉਂਕਿ ਹੁਣ ਇਹਨਾਂ ਨੇ ਗਾਹਾਂ ਧੁੱਪਾਂ ਚਮਕਣੀਆਂ, ਇਹਨਾਂ ਨੇ ਆਪਣਾ ਵਧੀਆ ਫਟਾਰਾ ਹੁੰਦਾ ਅਤੇ ਵਧੀਆ ਫਰੂਟ ਆਉਂਦਾ, ਕਿਉਂਕਿ ਫਾਲਸਾ ਇੱਕ ਵਧੀਆ ਫਲ ਆ ਅਤੇ ਇਹਦੀ ਕੀਮਤ ਵੀ ਵਧੀਆ ਮਿਲਦੀ ਆ, ਪਰ ਤੋੜਨ ਨੂੰ ਮਿਹਨਤ ਆਉਂਦੀ ਆ ਅਤੇ ਇਸ ਤਰ੍ਹਾਂ ਇਹਦਾ ਬਹੁਤ ਜ਼ਿਆਦਾ ਕਚਰਾ ਹੁੰਦਾ। ਸੋ ਇਹਦੀ ਖੁਰਾਕ ਆਪਣਾ ਪੌਦਾ ਆਪਣਾ ਖਰਚਾ ਖੁਦ ਕਰਨ ਲੱਗ ਜਾਂਦਾ ਇੱਕ ਤਰ੍ਹਾਂ ਨਾਲ, ਅਤੇ ਇਸ ਤਰ੍ਹਾਂ ਇਹ ਹੋ ਰਿਹਾ। ਸੋ ਇਸ ਤਰ੍ਹਾਂ ਆਪਾਂ ਆਪਣੇ ਬੂਟਿਆਂ ਨੂੰ ਮਲਚਿੰਗ ਆਪ ਕਰੀਏ ਅਤੇ ਉਹਨਾਂ ਦਾ ਕਚਰਾ ਉਹਨਾਂ ਦੀ ਜੜ੍ਹਾਂ 'ਚ ਸਿੱਟੀਏ, ਤਾਂ ਕਿ ਉਹਦਾ ਪੌਦੇ ਦੀ ਵਧੀਆ ਸਿਹਤ ਬਣ ਸਕੇ ਅਤੇ ਉਹ ਮਜ਼ਬੂਤ ਹੋਵੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਪੌਦਿਆਂ ਦਾ ਵਧੀਆ ਵਿਕਾਸ ਕਰ ਸਕਦੇ ਹਾਂ। ਪਰ ਬੇਨਤੀ ਇਹ ਹੈ ਵੀ ਬਾਹਰਲੀਆਂ ਸਾਈਡਾਂ ਤੋਂ ਜਿਵੇਂ ਆਪਾਂ ਇਹਨਾਂ ਨੂੰ ਬਚਾ ਕੇ ਰੱਖੀਏ, ਤਾਂ ਕਿ ਵੱਧ ਤੋਂ ਵੱਧ ਹਰਿਆਲੀ ਵਧੇ, ਵਾਤਾਵਰਨ ਵਧੀਆ ਹੋਵੇ ਅਤੇ ਆਪਣੇ ਪੌਦਿਆਂ ਦਾ ਵਿਕਾਸ ਹੋਵੇ ਅਤੇ ਖਰਚੇ ਘਟਣ। ਸੋ ਇਹ ਕੁਦਰਤੀ ਖੇਤੀ 'ਚ ਬਹੁਤ ਸੌਖੇ ਢੰਗ ਨਾਲ ਹੋ ਰਿਹਾ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।